ਅੱਜ ਸਾਥੀਓ, ਮੋਰਚੇ ਦਾ ਤੀਹਵਾਂ ਦਿਨ ਹੋ ਚੁੱਕਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਘਰਾਂ 'ਚ ਬੈਠੇ ਮੌਸਮ ਦੇ ਹਾਲਾਤ ਕੀ ਹੈ। ਆਪਣੇ ਮੋਰਚੇ ਤੇ ਕਾਫੀ ਬਰਸਾਤ ਹੋਈ ਹੈ, ਅੰਦਰ ਵੀ ਪਾਣੀ ਆਇਆ ਹੈ, ਬਾਹਰ ਵੀ ਚੋਂਦਾ ਵੀ ਰਿਹਾ। ਕਾਫੀ ਕੁਝ ਇਹਦੇ ਵਿੱਚ ਸੁਧਾਰ ਕੀਤਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਅਜਿਹੀ ਨੌਬਤ ਨਾ ਆਵੇ, ਪਰ ਫਿਰ ਵੀ ਬੇਰੁਜ਼ਗਾਰਾਂ ਦੇ ਹੌਸਲੇ ਬੁਲੰਦ ਹੈ। ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਬੇਰੁਖੀ ਅਪਣਾਈ ਬੈਠੀ ਹੈ, ਉਸੇ ਤਰੀਕੇ ਦੇ ਨਾਲ ਮੌਸਮ ਵੀ ਬੇਰੁਜ਼ਗਾਰਾਂ ਦਾ ਜਿਹੜਾ ਦਮ ਪਰਖ ਰਿਹਾ ਹੈ। ਤੁਹਾਨੂੰ ਬੇਨਤੀ ਹੈ ਕਿ ਤੁਹਾਡੇ ਰੁਜ਼ਗਾਰ ਦੇ ਲਈ ਮੋਰਚਾ ਇੱਕ ਮਹੀਨੇ ਤੋਂ ਲੱਗਿਆ ਹੋਇਆ ਹੈ, ਛੱਬੀ ਤਰੀਕ ਨੇੜੇ ਆ ਰਹੀ ਹੈ। ਛੱਬੀ ਤਰੀਕ ਨੂੰ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵੀ ਮੰਤਰੀ ਆਉਂਦੇ ਆ ਤੁਹਾਡੇ ਕੋਲੇ ਝੰਡਾ ਲਹਿਰਾਉਣ ਵਾਸਤੇ, ਜਿਹੜਾ ਵੀ ਤੁਹਾਡੇ ਜ਼ਿਲ੍ਹੇ ਦੇ ਵਿੱਚ ਕੋਈ ਆਊਗਾ, ਉਹਦਾ ਕਾਲੇ ਝੰਡਿਆਂ ਦੇ ਨਾਲ ਵਿਰੋਧ ਕਰੋ, ਉਹਨਾਂ ਕੋਲੇ ਸਵਾਲ ਰੱਖੋ, ਘਿਰਾਓ ਕਰੋ। ਜੇ ਢੰਗ ਤਰੀਕੇ ਨਾਲ ਬੈਠ ਕੇ ਗੱਲ ਕਰਦੇ ਆ, ਸੁਣਦੇ ਆ, ਤਾਂ ਆਪਣੀਆਂ ਮੰਗਾਂ ਤੁਹਾਨੂੰ ਸਾਰਿਆਂ ਨੂੰ ਬਿਹਤਰ ਪਤਾ ਹੈ ਕਿ ਪੰਜਾਬ ਸਰਕਾਰ ਸਿਰਫ ਫੋਕੇ ਵਾਅਦੇ ਦਾਅਵੇ ਕਰਦੀ ਹੈ। ਚਾਰ ਸਾਲਾਂ ਦੇ ਵਿੱਚ ਇੱਕ ਵੀ ਭਰਤੀ ਸਿੱਖਿਆ ਸਿਹਤ ਦੇ ਵਿੱਚ ਨਹੀਂ ਕੀਤੀ, ਪਚਵੰਜਾ ਪਰਸੈਂਟ ਉਮਰ ਹੱਦ ਵਾਲਾ ਮਸਲਾ ਹੱਲ ਨਹੀਂ ਕੀਤਾ। ਸੋ ਤੁਸੀਂ ਹਰੇਕ ਜ਼ਿਲ੍ਹੇ ਦੇ ਵਿੱਚ, ਜਿਹੜਾ ਕਿ ਤੁਹਾਨੂੰ ਬਹੁਤ ਨੇੜੇ ਪੈਂਦਾ ਹੈ, ਤੁਹਾਡੇ ਘਰ ਤੋਂ ਤੀਹ, ਚਾਲੀ, ਪੰਜਾਹ ਕਿਲੋਮੀਟਰ ਹੋ ਸਕਦਾ ਹੈ, ਤੁਸੀਂ ਉੱਥੇ ਜਾ ਕੇ ਮੰਗ ਪੱਤਰ ਦਿਓ। ਆਪਣੇ ਸਾਥੀਆਂ ਦੇ ਨਾਲ ਗਰੁੱਪ ਰੂਪ ਦੇ ਵਿੱਚ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਇਹ ਸਰਗਰਮੀ ਕਰੋ, ਤਾਂ ਆਉਂਦੇ ਦਿਨਾਂ ਦੇ ਵਿੱਚ ਇਸ ਮੋਰਚੇ ਤੇ ਹਾਜ਼ਰੀ ਲਵਾਓ। ਪੱਕਾ ਮੋਰਚਾ ਤੁਹਾਡੇ ਰੁਜ਼ਗਾਰ ਦੇ ਲਈ ਪਿਛਲੇ ਇੱਕ ਮਹੀਨੇ ਤੋਂ ਲੱਗਿਆ ਹੋਇਆ ਹੈ, ਜਿਹੜਾ ਕਿ ਆਪਣੇ ਕੋਲੇ ਆਖਰੀ ਰਸਤਾ ਬਚਦਾ ਸੀ। ਚਾਰ ਸਾਲ ਆਪਾਂ ਸਰਕਾਰ ਦਾ ਭਰਤੀ ਕੈਲੰਡਰ ਉਡੀਕਦੇ ਰਹੇ, ਨਹੀਂ ਲਾਗੂ ਕੀਤਾ, ਤਾਂ ਹੁਣ ਆਪਣੇ ਕੋਲੇ ਹੋਰ ਕੋਈ ਰਸਤਾ ਨਹੀਂ ਬਚਦਾ ਸੀ। ਇਸ ਕਰਕੇ ਮਾਸਟਰ ਕੇਡਰ ਲੈਕਚਰਰ ਦੀਆਂ ਪੋਸਟਾਂ ਵਾਸਤੇ, ਆਰਟ ਐਂਡ ਕਰਾਫਟ ਦੇ ਪੇਪਰ ਵਾਸਤੇ, ਉਮਰ ਹੱਦ ਛੋਟ ਤੇ ਪਚਵੰਜਾ ਵਾਸਤੇ, ਸਾਰੀਆਂ ਮੰਗਾਂ ਨੂੰ ਲੈ ਕੇ ਆਪਣਾ ਪੱਕਾ ਧਰਨਾ ਚੱਲਦਾ ਹੈ। ਸੋ ਤੁਸੀਂ ਜਿਸ ਵੀ ਤਰੀਕੇ ਨਾਲ ਸਹਿਯੋਗ ਕਰਦੇ ਹੋ, ਕਰੋ। ਜੇ ਕੁਝ ਵੀ ਨਹੀਂ ਕਰ ਸਕਦੇ ਤਾਂ ਇਹਨਾਂ ਬੇਨਤੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਵੀ ਨਹੀਂ ਕਰ ਸਕਦੇ ਤਾਂ ਤੁਹਾਡੀਆਂ ਡਿਗਰੀਆਂ ਡਿਪਲੋਮੇ ਰੱਦੀ ਹੈ। ਤੁਸੀਂ ਆਹ ਜਾਅਲੀ ਡਿਗਰੀਆਂ ਡਿਪਲੋਮੇ ਲਈ ਬੈਠੇ ਹੋ ਜਾਂ ਤੁਸੀਂ ਪੰਜਾਬ ਦੇ ਵਾਸੀ ਕਹਾਉਣ ਦੇ ਹੱਕਦਾਰ ਨਹੀਂ। ਸੋ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਤੁਹਾਨੂੰ ਬੇਨਤੀ ਹੈ। ਮੈਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਸੁਖਵਿੰਦਰ ਸਿੰਘ ਢਿੱਲਵਾਂ।